ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਦੱਖਣ ਅਫਰੀਕਾ ਦੇ ਜੋਹਾਨਸਬਰਗ ਵਿੱਚ ਜੀ-20 ਨੇਤਾਵਾਂ ਦੇ ਸਿਖਰ ਸੰਮੇਲਨ ਵਿੱਚ ਹਿੱਸਾ ਲਿਆ। ਦੋ ਦਿਨਾਂ ਜੀ-20 ਸਿਖਰ ਸੰਮੇਲਨ ਦਾ ਅੱਜ ਪਹਿਲਾ ਦਿਨ ਹੈ। ਆਪਣੇ ਸੰਬੋਧਨ ਸੰਬੰਧੀ ਜਾਣਕਾਰੀ ਸਾਂਝੀ ਕਰਦਿਆਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਕਿਹਾ ਕਿ ਅਫਰੀਕਾ ਵਿੱਚ ਪਹਿਲੀ ਵਾਰ ਜੀ-20 ਸੰਮੇਲਨ ਦੀ ਮੇਜ਼ਬਾਨੀ ਹੋਣ ਕਾਰਨ ਹੁਣ ਸਹੀ ਸਮਾਂ ਹੈ ਕਿ ਵਿਕਾਸ ਦੇ ਮਾਪਦੰਡਾਂ ਦੀ ਸਮੀਖਿਆ ਕਰੀਏ ਅਤੇ ਸਮਾਵੇਸ਼ੀ ਤੇ ਸਥਾਈ ਵਿਕਾਸ ਤੇ ਧਿਆਨ ਕੇਂਦਰਿਤ ਕਰੀਏ। ਉਨ੍ਹਾਂ ਅੱਗੇ ਕਿਹਾ ਕਿ ਭਾਰਤ ਦੇ ਸੱਭਿਆਤਾ ਮੁੱਲ ਖਾਸ ਕਰਕੇ ਸੰਪੂਰਨ ਮਨੁੱਖਵਾਦ ਦਾ ਸਿਧਾਂਤ ਅੱਗੇ ਵਧਣ ਦਾ ਰਾਹ ਪ੍ਰਦਾਨ ਕਰਦਾ ਹੈ ਇਸ ਦੌਰਾਨ ਪ੍ਰਧਾਨ ਮੰਤਰੀ ਮੋਦੀ ਨੇ ਡਰਗ ਤਸਕਰੀ ਖਾਸ ਕਰਕੇ ਖਤਰਨਾਕ ਨਸ਼ੀਲੇ ਪਦਾਰਥ ਜਿਵੇਂ ਕਿ ਫੈਂਟਨਿਲ ਦੇ ਫੈਲਾਅ ਦੀ ਚੁਣੌਤੀ ਨਾਲ ਨਜਿੱਠਣ ਲਈ ਇੱਕ ਮਹੱਤਵਪੂਰਨ ਪ੍ਰਸਤਾਵ ਪੇਸ਼ ਕੀਤਾ ਉਹਨਾਂ ਨੇ ਡਰਗ ਅਤਵਾਦ ਗੱਠ ਜੋੜ ਦਾ ਮੁਕਾਬਲਾ ਕਰਨ ਲਈ G20 ਪਹਿਲ ਕਦਮੀ ਦਾ ਪ੍ਰਸਤਾਵ ਦਿੱਤਾ ਜਿਸ ਦਾ ਉਦੇਸ਼ ਡਰਗ ਅਤਵਾਦ ਅਰਥਚਾਰੇ ਨੂੰ ਕਮਜ਼ੋਰ ਕਰਨਾ ਹੈ ਪ੍ਰਧਾਨ ਮੰਤਰੀ ਨੇ ਇਸ ਮੌਕੇ ਤੇ ਤਿੰਨ ਨਵੀਆਂ ਪਹਿਲ ਕਦਮੀਆਂ ਬਾਰੇ ਦੱਸਿਆ ਜਿਵੇਂ ਸਵਿਚ ਗਲੋਬਲ ਟਰੈਡੀਸ਼ਨਲ ਨੋਲਜ ਰਿਪੋਜ਼ਟਰੀ G20 ਅਫਰੀਕਾ ਸਕਿਲਸ ਮਲਟੀਪਲਾਇਰ ਇਨੀਸ਼ੀਏਟਿਵ ਅਤੇ ਡਰਗ ਆਤਵਾਦ ਗੱਠ ਜੋੜ ਦਾ ਮੁਕਾਬਲਾ ਕਰਨ ਤੇ G20 ਪਹਿਲ ਕਦਮੀ ਸ਼ਾਮਿਲ ਨੇ ਇਸ ਤੋਂ ਇਲਾਵਾ ਪ੍ਰਧਾਨ ਮੰਤਰੀ ਨੇ ਸਿਹਤ ਐਮਰਜੈਂਸੀ ਅਤੇ ਕੁਦਰਤੀ ਆਫਤਾਂ ਦਾ ਮਿਲ ਕੇ ਸਾਹਮਣਾ ਕਰਨ ਲਈ G20 ਗਲੋਬਲ ਹੈਲਥ케ਅਰ ਰਿਸਪੌਂਸ ਟੀਮ ਸਥਾਪਿਤ ਕਰਨ ਦਾ ਪ੍ਰਸਤਾਵ ਵੀ ਦਿੱਤਾ ਉਨਾ ਕਹਿਆ ਕਿ G20 ਦੇਸ਼ਾਂ ਦੇ ਸਿਖਲਾਈ ਪ੍ਰਾਪਤ ਡਾਕਟਰੀ ਮਾਹਿਰਾਂ ਦੀਆਂ ਟੀਮਾਂ ਬਣਾਉਣ ਦੀ ਲੋੜ ਹੈ ਜੋ ਕਿਸੇ ਵੀ ਐਮਰਜੈਂਸੀ ਦੀ ਸਥਿਤੀ ਵਿੱਚ ਤੇਜ਼ੀ ਨਾਲ ਤনাਤੀ ਲਈ ਤਿਆਰ ਹੋਣ ਜਿਸ ਕਜੋਗ ਹੈ ਕਿ ਪ੍ਰਧਾਨ ਮੰਤਰੀ ਮੋਦੀ ਦੀ ਦੱਖਣ ਅਫਰੀਕਾ ਦੀ ਚੌਥੀ ਅਧਿਕਾਰਤ ਯਾਤਰਾ ਹੈ ਅਤੇ 2014 ਤੋਂ ਬਾਅਦ ਇਹ 12ਵਾਂ G20 ਸਿਖਰ ਸੰਮੇਲਨ ਹੈ ਜਿਸ ਵਿੱਚ ਉਹ ਹਿੱਸਾ ਲੈ ਰਹੇ ਨੇ ਇਸ ਦੌਰਾਨ ਪ੍ਰਧਾਨ ਮੰਤਰੀ ਮੋਦੀ ਨੇ ਇਟਲੀ ਦੀ ਪ੍ਰਧਾਨ ਮੰਤਰੀ ਸਣੇ ਕਈ ਆਗੂਆਂ ਨਾਲ ਮੁਲਾਕਾਤ ਕੀਤੀ ਇਸ ਸੰਮੇਲਨ 'ਚ ਤਿੰਨ ਸੈਸ਼ਨਾਂ ਤਹਿਤ ਚਰਚਾ ਹੋਵੇਗੀ